ਤੁਸੀਂ ਦੇਖ ਰਹੇ ਹੋ 24 ਪੰਜਾਬ న్యూ ਚੈਨਲ ਨੂੰ ਜੀਟੀ ਰੋਡ ਦਰਾਹਾ ਵਿੱਚ ਇੱਕ ਸੂਚਨਾ ਮਿਲੀ ਕਿ ਤਿੰਨ ਹਾਜ਼ਮਾਲਕਾ ਬੋਟਲਾਂ ਵਿੱਚ ਕੰਮ ਚੱਲ ਰਿਹਾ ਜਿੱਤੇ ਕਿ ਜੂਏ ਦਾ ਖੇਡ ਖੇਡੇ ਜਾ ਰਿਹਾ ਸੀ ਸਮੋਕ ਤੇ ਲੋਕਾਂ ਤੋਂ ਲੱਖਾਂ ਰੁਪਏ ਦੀ ਕਰੰਸੀ ਚਿਪਸ ਚਿਪਮਾਂ ਦੀ ਬਰਾਮਦੋਈਆਂ ਨੇ ਇਸ ਸੰਬੰਧੀ ਐਸਐਸਪੀ ਖੰਨਾ ਨੇ ਇਸ ਸੰਬੰਧੀ ਪ੍ਰੈਸ ਕਾਨਫਰੰਸ ਕੀਤੀ ਜਿੱਥੇ ਉਹਨਾਂ ਨੇ ਦੱਸਿਆ ਕਿ ਖੰਨਾ ਜ਼ਿਲ੍ਹਾ ਪੁਲਿਸ ਨੇ ਰੰਗੀਆਤੀ ਫੜੇ ਹਨ ਜਿਨ੍ਹਾਂ ਕੋਲੋਂ 11,95,000 ਰੁਪਿਆ ਤੇ ਕਰੰਸੀ ਬ੍ਰੰਧ ਕੀਤੀ ਗਿਆਨ ਉਤੇ 6-7 ਲੱਖ ਰੁਪਏ ਵਸੂਲ ਕੀਤੀ ਕੀਤੇ ਗਿਆਨ ਕੁੱਲ 33 ਲੋਕਾਂ ਦਾ ਨਾਮ ਜਿਤ ਕੀਤਾ ਗਿਆ ਜਿਨ੍ਹਾਂ ਵਿੱਚੋਂ 7 ਲੋਕਾਂ ਵਿਰੁੱਧ ਗੈਰ ਜਾਮਾਨਤੀ ਵਾਰੰਟ ਜਾਰੀ ਵੀ ਕਰ ਦਿੱਤੇ ਗਏ ਹਨ ਅਤੇ ਗੈਰ ਜਾਮਾਨਤੀ ਧਾਰਾ ਨਾਲ ਜੂ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਗਿਆ ਜਿੱਤੇ ਦੀ ਜਾਂਚ ਕੀਤੀ ਜਾ ਰਹੀ ਹੈ ਤਸਵੀਰਾਂ ਵਿੱਚ ਦੇਖ ਸਕਦੇ ਹਾਂ ਵੱਡੀ ਪੱਧਰ ਤੇ ਫੜੇ ਗਏ ਪੈਸਿਆਂ ਦੀ ਵਸੂਲੀ ਜੋ ਸਾਡੇ ਸਾਹਮਣੇ ਨਜ਼ਰ ਆ ਰਹੀ ਹੈ ਇਸ ਸਬੰਧੀ ਐਸਐਸਪੀ ਖੰਨਾ ਵੱਲੋਂ ਪਵਨ ਚੌਧਰੀ ਜੀ ਵੱਲੋਂ ਪ੍ਰੈਸ ਕਾਨਫਰੰਰੈਂਸ ਕੀਤੀ ਗਈ ਹੈ ਇਸ ਸਬੰਧੀ ਉਹਨਾਂ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਹੈ ਤਸਵੀਰਾਂ ਵਿੱਚ ਤੁਹਾਡੇ ਸਾਹਮਣੇ ਪਏ ਕੈਸ਼ ਅਤੇ ਹੋਰ ਜੋ ਸਮਾਨ ਜੂਏ ਦਾ ਜਬਤ ਕੀਤਾ ਗਿਆ ਹੈ ਤੁਹਾਡੇ ਸਾਹਮਣੇ ਤਸਵੀਰਾਂ ਸਾਹਮਣੇ ਨਜ਼ਰ ਆ ਰਹੀਆਂ ਹਨ ਅਤੇ ਇਸ ਮੌਕੇ ਤੇ ਪੰਜਾਬ ਪੁਲਿਸ ਦੀ ਬਹੁਤ ਵੱਡੀ ਪ੍ਰਾਪਤੀ ਨਜ਼ਰ ਆ ਰਹੀ ਹੈ ਕਿਉਂਕਿ ਲੋਕਾਂ ਨਾਲ ਆਮ ਦੇਖਦੇ ਜੂਏ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਕਿਆ ਹੋ ਜਾਂਦੀਆਂ ਹਨ ਜਿਸ ਨੂੰ ਦੇਖਦੇ ਆ ਪੰਜਾਬ ਪੁਲਿਸ ਜਿੱਥੇ ਵੱਡੀ ਪੱਧਰ ਤੇ ਕਾਰਨ ਨਹੀਂ ਹਨ ਉੱਥੇ ਉਹ ਸਾਨੂੰ ਸੁਣਾਉਣੇ ਕੀ ਕਹਿੰਦੇ ਨਜ਼ਰ ਆਏ ਐਸਐਸਪੀ ਖੰਨਾ ਕਲ ਮਾਰ ਸਰ ਡਨ ਜੀ ਦੀ ਗੌਰਮ ਜਾਦਵ ਆਈਪੀਓ ਡੀਜੀਪੀ ਪੰਜਾਬ ਉਹਨਾਂ ਦੀਆਂ ਸਖਤ ਹਦਾਇਤਾਂ ਜੋ ਕਿ ਪੰਜਾਬ ਨੂੰ ਕ੍ਰਾਈਮ ਫ੍ਰੀ ਰੱਖਣ ਵਾਸਤੇ ਸਾਨੂੰ ਕਾਫੀ ਇੱਕ ਉਹਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਜੀ ਦੇ ਕੇ ਸਾਡੇ ਮਾਨਯੋਗ ਡੀਆਈਜੀ ਮੈਡਮ ਨਲੰਬਰੀ ਬੀਜੇ ਜਗਦਲੇ ਆਈਪੀਐਸ ਲੁਬਿਆਣਾ ਰੇਂਜ ਜਿਨ੍ਹਾਂ ਦੇ ਨਿਰਦੇਸ਼ਾਂ ਤੇ ਮੈਡਮ ਜੋਤੀ ਜਾਦਵ ਬੈਂਸ ਆਈਪੀਐਸ ਐਸਐਸਪੀ ਪੁਲਿਸ ਬਿਲਕਾਣਾ ਦੇ ਕੋਲੋਜ ਸੁਪਰਵਾਈਜ਼ਨ ਤੇ ਦਰਾਹਾ ਵਿਕੇ ਜੀਟੀ ਰੋਡ ਤੇ ਏਥਲਾ ਮਿਲੀ ਸੀ ਮੁਖਬਰੀ ਹੋਈ ਸੀ ਜੇ ਇਹਦੀ ਮੁਖਬਰੀ ਤੇ ਕਾਰਵਾਈ ਕਰਦੇ ਹੋਏ 3 ਦੇ ਬੈਂਕਟ ਹਾਲ ਹੈ ਟਾਬਾ ਹੈ ਜਿਹਦਾ ਮਾਲਕ ਬਰਿੰਦਰਜੀਤ ਸਿੰਘ ਉਰਫ ਮੀਤਾ ਵਾਸੀ ਪਿੰਡ ਦਰਾਹਾ ਉਹ ਆਪਣੇ ਉਸ ਹੋਟਲ ਦੇ ਪਿੱਛੇ ਉਹਨੇ ਰੂਮ ਬਣਾ ਕੇ ਉਹ ਬਕਾਇਦਾ ਆਰਗੇਨਾਈਜ਼ ਕ੍ਰਾਈਮ ਕੈਟੀ ਜੁਰਮ ਕਰਨ ਵਾਸਤੇ ਲੇਕਨ ਜਿਹਦੇ ਨਾਲ ਸਮਾਜ ਦੇ ਵਿੱਚ ਬਹੁਤ ਗਲਤ ਮੈਸੇਜ ਜਾਂਦਾ ਹੈ ਬਕਾਇਦਾ ਜੂਆ ਖੜਵਾ ਰਿਆ ਸੀ ਉਹ ਜੂਏ ਦੇ ਵਿੱਚ ਜਿਹੜੇ ਕਰੀਬ 7 ਬੰਦੇ ਸਮੇਤ ਇਹਦੇ 7 ਇਹ ਸੱਤਵੇਂ 22 ਨੇਮ ਬਕਾਇਦਾ ਇਥੇ ਆ ਦਰਜ ਕਰਕੇ ਪਲੱਸ ਉਹ ਲੋਕ ਡੇੜੇ ਕੇ ਇਥੇ ਆ ਕੇ ਦੁਆ ਫੇੜ ਰਹੇ ਸੀ ਲੱਖਾਂ ਦੇ ਉਹਦੇ ਤੇ ਆਪਣਾ ਪੈਸਾ ਲਾ ਕੇ ਤੁਹਾਡੇ ਸਾਹਮਣੇ ਤੁਸੀਂ ਹੁਣੀ ਫੋਟੋ ਵੀ ਖਿੱਚੀਆਂ ਨੇ ਫਰਾਂਸੀ ਚਿਪਸ ਨੇ ਉਹ ਉਹਨਾਂ ਦੀ ਭਾਸ਼ਾ ਦੇ ਵਿੱਚ ਜਿਹੜੀ ਕਿ ਅਸੀਂ ਹੁਣ ਪਪੀਸ ਦੇ ਵਿੱਚ ਹੌਲੀ-ਹੌਲੀ ਸਾਰਾ ਸਫਾ ਮਿਸਲ ਆਪਣੀ ਮਿਸਲ ਤੇ ਲੈ ਕੇ ਆ ਰਹੇ ਹਾਂ ਫਰਾਂਸੀ ਚਿਪਸ ਦੇ ਦੇ ਵਿੱਚ ਇੱਕ ਚਿਪਸ ਉਹਨੂੰ ਉਹਨਾਂ ਨੇ ਕਿਸਵੇਂ ਨਾਮ ਦਿੱਤਾ ਹੈ 10000 ਰੁਪਏ ਦੀ ਇੱਕ ਚਿਪਸ ਫਰਾਂਸੀ ਤੇ ਉਹ ਸਟੇਕਸ ਜਿਹੜੀ ਆ 5000 ਇਸ ਤਰ੍ਹਾਂ ਨਾਮ ਦਿੱਤਾ ਉਹ ਸਾਰੀ ਲਾ ਕੇ ਉਹ ਜੂਆ ਖੇਡਦੇ ਨੇ ਜੂਆ ਖੇਡ ਕੇ ਉਹ ਹੈਵੀ ट्रांजैक्शन ਪੈਸੇ ਦੀ ਹੈ ਉਹ ਉਥੇ ਉਹ ਆਪਸੀ ਮਿਲੀਪੋ ਇੱਕ ਸਾਜ਼ਿਸ਼ ਦੇ ਤਹਿਤ ਸਰਕਾਰ ਦੀਆਂ ਪਾਲਸੀਆਂ ਦੇ ਕੋਈ ਕਾਨੂੰਨ ਦੇ ਖਿਲਾਫ ਔਰ ਖਾਸ ਹੋ ਕੇ ਸਾਡਾ ਜੋ जीटी रोड ਦਾ ਏਰੀਆ ਆਊਟਸਾਈਡ ਦੇ ਦਰਾਹਾ ਲੁਧਿਆਣਾ ਮਹਾਨਗਰ ਜਿੱਥੋਂ ਕੇ ਬڑے ਵੱਡੇ ਕਾਰੋਬਾਰੀ ਪੈਸੇ ਵਾਲੇ ਲੋਕ ਉਹ ਆ ਕੇ ਜੂਆ ਖੇਡਦੇ ਰੰਗੇ ਹੱਥੀ ਸਾਡੀ ਸੀਆਈਏ ਪੁਲਿਸ ਥੰਨਾ ਤੇ ਦਰਾਹਾ ਪੁਲਿਸ ਡੀਐਸਪੀ ਡੀ ਸਿੰਘਲਾ ਜੀ ਇਨਾਂ ਦੀ ਰਹਿਨਮਾਈ ਦੇ ਹੇਠ ਉੱਥੇ ਇਹਨਾਂ ਨੂੰ ਪਕੜਿਆ ਪਕੜ ਕੇ ਬਕਾਇਦਾ ਬਰਾਮਦਗੀ ਕੀਤੀ ਗਈ ਹੈ ਪ੍ਰੈਸ ਨੋਟ ਤੁਹਾਨੂੰ ਦਿੱਤੇ ਗਏ ਨੇ ਪ੍ਰੈਸ ਨੋਟ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ ਕਿ 11 ਲੱਖ 95000 ਕੈਸ਼ ਬਰਾਮਦ ਹੋਇਆ ਜਿਹੜੀਆਂ ਉਹ ਕਰੰਸੀ ਚਿਪਸ ਹੈ 6-7 ਲੱਖ ਦੇ ਕਰੀਬ ਅਗਜੈਟ ਉਹਦੇ ਲਿਖਿਆ ਹੈ ਉਹਦੀ ਬਰਾਮਦਗੀ ਹੋਈ ਹੈ ਉਹ ਸਾਰੀ ਬਰਾਮਦਗੀ ਕਰਕੇ ਬਕਾਇਦਾ ਇੱਕ ਮੁਕੱਦਮਾ ਦਰਜ ਕਰਕੇ ਉਹਦੀ ਤਫतीश ਹੁਣ ਅਮਲ ਚ ਜੰੰਦੀ ਜਾ ਰਹੀ ਹੈ ਉਸ ਤੋਂ ਪਿਛਲੇ ਦੌਰਾਨ ਇਹਦੇ 14 ਵਾਂ ਬਕਾਇਦਾ 318 ਬੀ ਐਨ ਐਸ 112 ਬੀ ਐਨ ਐਸ ਜਿਹੜੀ ਕਿ ਉਹਦੀ ਜਿਹੜੀ ਡੈਫੀਨੇਸ਼ਨ ਹੈ ਉਹਦੀ ਤੋਂ ਤੁਹਾਨੂੰ ਪਤਾ ਲੱਗ ਜਾਊਗਾ ਨੋਨ ਅਵੇਲੇਬਲ ਆਫੈਂਸ ਨਾਲ ਢੇੜਾ ਜੂਆ ਇੱਕ ਹੈ ਉਹਦੀ ਤਹਿਰਾਮਾ 10 4 ਤੇ 13 ਤਿੰਨ ਸਟਾਕ ਗੈਮਬਲਿੰਗ ਐਕਟ ਉਹਦੇ ਮਤਲਬ ਕਾਰਵਾਈ ਕੀਤੀ ਔਰ ਸਾਰੇ ਦੇ ਸਾਰੇ ਬੰਦਿਆਂ ਨੂੰ ਕਾਇਦੇ ਕਾਨੂੰਨ ਦੇ ਮੁਤਾਬਕ ਗ੍ਰਿਫਟਾਰ ਕਰਕੇ ਸਾਰੀ ਤਫਤੀਸ਼ ਕੀਤੀ ਜਾ ਰਹੀ ਹੈ ਹਰ ਇੱਕ ਬੰਦੇ ਦਾ ਰੂਲ ਦੇਖਿਆ ਜਾ ਰਿਹਾ ਹੈ ਬਰਾਮਦਗੀ ਬਰਾਮਦਗੀ ਦੇ ਮੁਤਾਬਕ ਪਲੱਸ ਜਿਹੜੇ ਉਹਨਾਂ ਦੇ ਮੋਬਾਈਲ ਫੋਨ ਜਿਹਨੇ ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈ ਫਾਈਨੈਂਸ਼ੀਅਲ ਦੇ ਮੁਤਾਬਕ ਜਿਹੜੇ ਸਾਡੇ ਫਾਈਨੈਂਸ਼ੀਅਲ ਸਾਨੂੰ ਹਰ ਜ਼ਿਲ੍ਹੇ ਦੇ ਵਿੱਚ ਮਿਲੇ ਨੇ ਆਫੀਸਰ ਉਹਨਾਂ ਦੀ ਹੈਲਪ ਲਈ ਜਾ ਰਹੀ ਹੈ ਸਾਈਬਰ ਕ੍ਰਾਈਮ ਦੀ ਹੈਲਪ ਲਈ ਜਾ ਰਹੀ ਹੈ ਹਰ ਤਰੀਕੇ ਦੇ ਨਾਲ ਮੈਡਮ ਜੋਤੀ ਜਾਦਵ ਆਈਪੀਐਸ ਜਿਨ੍ਹਾਂ ਨੇ ਇਹ ਦ੍ਰਿੜ નિਸ਼ਟਾ ਕੀਤਾ ਹੋਇਆ ਹੈ ਕਿ ਖੰਨਾ ਪੁਲਿਸ ਜਿਨੇ ਦੀ ਜਿਹੜੀ ਹੱਦ ਹੈ ਉਥੇ ਇਹਨੂੰ ਕ੍ਰਾਈਮ ਫਰੀ ਰੱਖਣਾ ਔਰ ਜਿਹੜਾ ਉਹਨਾਂ ਦਾ ਪ੍ਰੋਮਿਸ ਹੈ ਉਹਦੇ ਮੁਤਾਬਿਕ ਇਹ ਜਿਹੜਾ ਜੁਰਮ ਅਸੀਂ ਜਿਹਦੇ ਪਹਿਤੇ ਇਹ ਮੁਕੱਦਮਾ ਜਿਹੜੀ ਅੱਜ ਮੈਂ ਤੁਹਾਨੂੰ ਪ੍ਰੈਸ ਕਾਨਫਰੰਸ ਕਰ ਰਿਹਾ ਹਾਂ ਜਿਹੜਾ ਕਿ ਸਮਾਜ ਦੇ ਵਿੱਚ ਬਹੁਤ ਹੀ ਗਲਤ ਇੱਕ ਮੈਸੇਜ ਆ ਰਿਹਾ ਸੀ ਇਹ ਹਾਈਵੇ ਤੇ ਜਿਹੜੇ ਹੋਟਲਜ਼ ਨੇ ਜਿਹੜੇ ਇਹ ਕੰਮ ਕਰਦੇ ਜਿਹਦੇ ਨਾਲ ਸਮਾਜ ਦੇ ਵਿੱਚ ਪੁਲਿਸ ਦਾ ਅਕਸ਼ਰੀ ਖਰਾਬ ਹੋ ਰਿਹਾ ਸੀ ਇਹ ਨੂੰ ਉਹਦੇ ਮੁਤਾਬਿਕ ਬੜੀ ਵੱਡੀ ਕਾਮਯਾਬੀ ਹੈ ਔਰ ਜੋ ਬਾਜੋਗ ਐਸਐਸਪੀ ਦੀਆਂ ਹਦਾਇਤਾਂ ਉਹਦੇ ਮੁਤਾਬਕ ਇਹਦੀ ਤਰਤੀਸ਼ ਜਿਹੜੀ ਡੋਂਗਾਈ ਦੇ ਵਿੱਚ ਕਰਕੇ ਉੱਥੋਂ ਤੱਕ ਪੱਗਾਂਗੇ ਇਹ ਕਿੱਥੋਂ ਸ਼ੁਰੂਆਤ ਹੁੰਦੀ ਹੈ ਇਹਦੇ ਵਿੱਚ ਹੋਰ ਕਿਹੜੇ ਵੱਡੇ ਲੈਵਲ ਦੇ ਜਵਾਰੀਏ ਨੇ ਉਹਨਾਂ ਨੂੰ ਵੀ ਸਫਾ ਮਿਸਲ ਤੋਂ ਲੈ ਕੇ ਆਵਾਂਗੇ ਨਾਮਜ਼ਦ ਕਰ ਰਹੇ ਹਾਂ ਕੁਝ ਕਰ ਰਹੇ ਹਾਂ ਕੁਝ ਕਰਾਂਗੇ ਜੁਨੇਮੇ ਜਿਵੇਂ ਸਾਡੀ ਤਰਤੀਸ਼ ਆ ਕੇ ਹੋਏਗੀ ਉਹਦੇ ਮੁਤਾਬਕ ਫਾਰਦਰ ਤੌਰ ਤੇ ਵੀ ਸਾਡੀ ਜੋਧੋ ਰਿਕਵਰੀ ਹੋਏਗੀ ਅਸੀਂ ਬਕਾਇਦਾ ਐਸਐਸਪੀ ਸਾਹਿਬ ਦੇ ਧਿਆਨ ਦੇ ਵਿੱਚ ਹਰ ਪੁਲਿਸ ਜਿਵੇਂ ਉਹ ਦੇਖ ਰਹੇ ਨੇ ਇਹਨੂੰ ਕਲੋਜ਼ਲੀ ਅਗੇ ਜੂਤ ਪਈ ਤੁਹਾਡੀ ਦੁਬਾਰਾ ਵੀ ਪ੍ਰੈਸ ਕਾਨਫਰੰਸ ਕਰ ਸਕਦੇ ਹਾਂ ਅਸੀਂ ਤੇ ਇਹ ਬੜੀ ਵੱਡੀ ਕਾਮਯਾਬੀ ਆ ਔਰ ਮੈਂ ਇਹਦੇ ਵਿੱਚ ਖਾਸ ਤੌਰ ਤੇ ਬਤੌਰ ਐਸਪੀ ਦੀ ਸਾਡੇ ਡੀਐਸਪੀ ਡੀ ਸ਼੍ਰੀ ਮੋਹਿਤ ਸਿੰਘਲਾ ਜੀ ਤੇ ਐਸਐਚਓ ਬਰਾਹਾ ਇਹ ਸਾਡਾ ਟੈਮ ਸਟਾਫ ਹਰੀਬ ਸਿੰਘ ਹੈ ਇਹਦੀ ਇਹਦੀ ਟੀਮ ਹੈ ਮੈਂ ਇਹਨਾਂ ਨੂੰ ਬਕਾਇਦਾ ਮੁਬਾਰਕਵਾਦ ਵੀ ਦਿੰਦਾ ਹੈ ਤੇ ਐਸਐਸਸੀ ਸਾਹਿਬ ਬਕਾਇਦਾ ਜਿਹੜੇ ਸਾਡੇ ਚੰਗੇ ਮੁਲਾਜ਼ਮ ਹੈ ਜਿਹੜੇ ਅੱਛਾ ਕੰਮ ਕਰਦੇ ਆ ਉਹਨਾਂ ਨੂੰ ਉਹਨਾਂ ਦੀ ਉਹ ਯੋਗਤਾ ਦੇ ਮੁਤਾਬਕ ਔਰ ਉਹਨਾਂ ਦੇ ਕੰਮ ਦੇ ਇਨਕਾਰ ਉਹਨਾਂ ਨੂੰ ਪ੍ਰਾਈਜ਼ ਵੀ ਦੇਣਗੇ ਤੇ ਔਰ ਮੈਂ ਉਮੀਦ ਕਰਦਾ ਹਾਂ ਕਿ ਇਹੀ ਜਿਹੜੀ ਇਹਨਾਂ ਦੀ ਬਿਲ ਪਾਵਰ ਹੈ ਔਰ ਜਿਹੜੀ ਇਹਨਾਂ ਦੀ ਵੀਰ ਇੱਛਾ ਹੈ ਉਹਦੇ ਮੁਤਾਬਕ ਆਇਂਦਾ ਵੀ ਅਸੀਂ ਆਪਣੇ ਪੁਲਿਸ ਜ਼ਿਲ੍ਹਾ ਖੰਡਾ ਨੂੰ ਜੋ ਸਾਡੇ ਬਾਲਤ ਤਰ ਅਸਰ ਹੈ ਉਹਨਾਂ ਲਈ ਇਸ਼ਾਮਾ ਦੇ ਮੁਤਾਬਕ ਕਾਰਵਾਈ ਕਰਦੇ ਰਹਾਂਗੇ ਬਾਕੀ ਅਗਰ ਕੋਈ ਤੁਹਾਡਾ ਸਵਾਲ ਜਵਾਬ ਹੈ ਤਾਂ ਤੁਸੀਂ ਕਰ ਸਕਦੇ ਹੋ ਹਾਂ ਦੇਖੋ ਕਥਪ੍ਰਿਸ਼ ਦੇ ਵਿੱਚ ਹੁਣ ਇਹ ਪਿੱਛੇ ਤੱਕ ਜਾਇਆ ਜਾ ਰਿਹਾ ਬਦਨਾਮੀ ਦੇ ਮੁਤਾਬਕ ਤਾਂ अफवाहਾਂ ਦੇ ਦੌਰ ਦੇ ਮਤਲਬ ਤਾਂ ਬੜੇ ਚਿਰ ਤੋਂ ਲੇਕਿਨ ਉਹਨਾਂ ਦੇ ਮੰਨਣ ਦੇ ਮਤਲਬ ਹੈ ਲੇਕਿਨ ਅਸੀਂ ਇਹਨੂੰ ਡਾਕੂਮੈਂਟਰੀ ਵੀ ਕਰਦਾ ਇਹਨਾਂ ਦੇ ਵਿੱਚ ਵਾਇਸ ਨੂੰ ਖਿਡਾਰੇ ਆ ਇੱਕ ਕਦਮ ਕਦਮ ਦੇ ਆ ਕਿੰਨੇ ਚਿਰ ਤੋਂ ਹੈ ਇਹ ਖੇਡ ਰਹੇ ਨੇ ਉਹ ਸਾਰਾ ਕੁਝ ਜਿਹੜਾ ਹੈਗਾ ਅਸੀਂ ਸਾਈਬਰ ਕ੍ਰਾਈਮ ਦੀ ਹਲਪ ਦੇ ਮੁਤਾਬਕ ਸਭ ਹਮੇਸ਼ਾ ਕੋਲ ਹੈ ਇਹਦੇ ਵਿੱਚ ਜਿਹੜੇ ਇਹ ਮੁੱਢੋਂ ਪਕੜੇ ਗਏ ਆ ਜਿਹੜਾ ਮੇਨ ਇਹਦਾ ਚੜਾਉਣ ਵਾਲਾ ਕਿੰਗਪਿੰਨ ਤੁਹਾਨੂੰ ਦੱਸਿਆ ਹੀ ਹੈ ਹੋਟਲ ਦਾ ਮਾਲਕ ਪਲੱਸ ਜਿਹੜੇ ਇਹਦੇ ਵੀ ਸ਼ਹੀਦ ਦੇ ਸ਼ਹੀਦ ਬੰਦੇ ਮੇਨ ਜਵਾਰੀ ਉਹ ਲੁਧਿਆਣਾ ਮਹਾਨਗਰ ਨੂੰ ਬਿਲੋਂਗ ਕਰਦੇ ਆ ਔਰ ਜਿਹੜੇ ਫਰਦਰ ਹੈ ਉਹ ਅਸੀਂ ਸਫਾ ਵਿੱਚੋਂ ਕੋ ਲੈ ਕੇ ਆਵਾਂਗੇ ਉਹਦੇ ਵੀ ਕੋ ਹੋ ਸਕਦਾ ਹੈ ਲੁਧਿਆਣਾ ਤੋਂ ਅੱਗੇ ਵੀ ਨੈਸ਼ਨਲ ਦਾ ਇੰਟਰਨੈਸ਼ਨਲ ਲੈਵਲ ਤੇ ਵੀ ਗਾਈ ਜਾ ਸਕਦਾ ਹੈ ਏ ਦੇਖੋ ਇਹ ਤਫतीश ਦਾ ਪਾਰਲੇਟ ਹੈ ਆਗਰ ਅਸੀਂ ਤੁਹਾਨੂੰ ਦਸੀਏ ਕਿ ਅਸੀਂ ਕਿਸੇ ਨੂੰ ਰਿਲੀਜ਼ ਕੀਤਾ ਹੈ ਜਦ ਕਿਸ ਨੂੰ ਬੇਲ ਮਿਲ ਚਲਦਾ ਜਮਾਨੇ ਤੇ ਸੱਜਿਆ ਵੀ ਹੈ ਤਾਂ ਉਹ ਤਫतीश ਦੇ ਮੁਤਾਬਕ ਇਹ ਨਹੀਂ ਕਿ ਕਿਸੇ ਨੂੰ ਫਾਰੇ ਕਰ ਦਿੱਤਾ ਗਿਆ ਉਹਦੇ ਵਿੱਚ ਜੋ ਸਾਡਾ ਕਾਜ ਦੇ ਕਾਨੂੰਨ ਕਹਿੰਦਾ ਹੈ ਜਿਹੜੇ ਬੰਦੇ ਨਾਨ ਅਵੇਲੇਬਲ ਆਫੈਂਸ ਦੇ ਮੁਤਾਬਕ ਨੇ ਉਹਨਾਂ ਨੂੰ ਬਕਾਇਦਾ ਮਾਨਜੋਗ ਜੱਜ ਸਾਹਿਬ ਦੇ 24 ਘੰਟੇ ਦੇ ਅੰਦਰ ਅੰਦਰ ਪੇਸ਼ ਕਰਨਾ ਹੈ ਕਿ ਜਿਹੜੇ ਅਸੀਂ ਜਮਾਤਨਾਮਾ ਮਚਲਤਾ ਲੈ ਕੇ ਅਨੁਮਿਤ ਕੀਤੇ ਐ ਉਹਨਾਂ ਨੂੰ ਇਸ ਤੋਂ ਪਿਛਲੇ ਵਿੱਚ ਇੱਕ ਵਾਰ ਨਹੀਂ 10 ਬਾਰ ਵੀ ਵਾਰ-ਵਾਰ ਸ਼ਾਮਲ ਕਰਤੀ ਕੀਤਾ ਜਾਏਗਾ ਮੈਂ ਤੁਹਾਨੂੰ ਇਹ ਦੱਸਣਾ ਚਾਹਨਾ ਜਿਵੇਂ ਤੁਹਾਡਾ ਸਵਾਲ ਹੈ ਕਿ ਟੋਟਲ 33 ਮੁਰਜਮ ਨੇ 33ਆਂ ਦੇ ਵਿੱਚੋਂ ਜਿਹੜੇ 7 ਬੰਦੇ ਨੇ ਉਹ ਬੰਦੇ ਨਾਨ ਅਵੇਲੇਬਲ ਆਫੈਂਸ ਦੇ ਮੁਕਾਬਕ ਗੈਸਟਾਰ ਨੇ ਔਰ ਉਹਨਾਂ ਨੂੰ ਮਾਨਯੋਗ ਮੈਜਿਸਟ੍ਰੇਟ ਸਾਹਿਬ ਦੇ ਪੇਸ਼ ਕੀਤਾ ਜਾਏਗਾ ਤੇ ਜਿਹੜੇ ਜ਼ਮਾਨਤ ਮੁਤਲਕਾ ਤੇ ਬਾਕੀ ਬੰਦੇ ਨੇ 26 ਉਹ ਜ਼ਮਾਨਤ ਮੁਤਲਕਾ ਬਕਾਇਦਾ ਉਹ ਵੀ ਕਾਇਦੇ ਕਾਨੂੰਨ ਦੇ ਮੁਤਾਬਕ ਉਹਨਾਂ ਦਾ ਲੈ ਕੇ ਉਹ ਤੋਂ 30 ਦਾ 파ਟ ਹੈ ਉਹਨੂੰ ਲੋਨਲੀ ਡੀਐਸਪੀ ਦੀ ਜੀ ਬੋਹਿੰਦ ਸਿੰਘ ਰਾਜੀ ਬਾਤ ਕਰ ਰਿਹਾ ਹੈ ਇਹ ਉਹ ਮੈਮ ਵੀ ਪੁੱਛ ਕੀਤੀ ਇਹ ਤੁਹਾਨੂੰ ਇਹਦੇ ਵਿੱਚ ਜਿਹੜਾ ਪ੍ਰੈਸ ਨੋਟ ਹੈ ਤੁਸੀਂ ਪੜੋ ਉਹਦੇ ਵਿੱਚ ਨਾਮ ਮੈਂਸ਼ਨ ਹੈ ਲਿਖ ਲੱਗੀ ਹੈ ਨਾਲ ਹਾਂ ਨਹੀਂ ਨਹੀਂ ਨਾਮ ਲਿਖਿਆ ਨਹੀਂ ਨਹੀਂ ਮੈਂ ਨਹੀਂ ਪੜੋ ਤੁਹਾਨੂੰ ਤੁਹਾਡਾ ਕੁਝ ਲਿਖਿਆ ਬਕਾਇਦਾ ਤੁਸੀਂ ਚੰਗੀ ਤਰ੍ਹਾਂ ਪੜੋ ਉਹ ਆਈਆ ਜੇਰੀ ਦੇਖੋ ਨਾ ਇਹ ਵੀ ਤਾਂ ਹੈ ਨਾ ਤਾਂ ਨਹੀਂ ਕਿ ਪਹਿਲੇ ਤੁਸੀਂ ਮੇਰੀ ਜਦੋਂ ਮੈਂ ਪ੍ਰੈਸ ਕੌਂਫਰੰਸ ਕੀਤਾ ਉਹਨਾਂ ਨੂੰ ਦੱਸ ਰਿਹਾ ਕਿ ਇਹਨਾਂ ਦੀ ਕੇਸ ਕ੍ਰਾਂਸੀ ਟੈਕ ਇਹਨਾਂ ਦੀ ਭਾਸ਼ਾ ਦੇ ਵਿੱਚ ਕਿੰਨੇ ਕਿੰਨੇ ਆ ਉਹ ਤੋਂ ਪਿੱਛਾ ਪਾਟ ਹੈ ਕਿ ਜੁਮੇਂਦਰ ਤੋਂ ਉਹਦਾ ਹਮੇਸ਼ਾ ਦੇ ਤੌਰ ਤੇ ਜਿਵੇਂ ਇੱਕ ਕ੍ਰਾਂਸੀ ਟੈਕ ਨੂੰ 10000 ਦੱਸ ਕੇ ਨਹੀਂ ਦੇਣ ਦੇ 5000 ਦਾ ਟੀਮ ਇਨਾਮ ਦਿੱਤਾ ਹੋਇਆ ਸਮਝ ਗਏ ਨਾ ਫੋਲੋ ਕਰਦੇ ਉਹਦੇ ਮੁਤਾਬਕ ਜਿਹੜਾ ਹੁਣ ਜਿੰਨੇ ਤੁਹਾਡਾ ਸਵਾਲ ਲੱਗਾ ਮੇਰੇ ਕੇਂਦਗ ਇਹ ਸਾਰਾ ਜਿਵੇਂ ਇੱਕ ਜੋ ਹੁਣ ਜਿਵੇਂ ਜਿਵੇਂ ਸਾਡੀ ਇਹ ਜਿਹੜੀਆਂ ਸਟਾਫ ਨੇ ਨੋ ਕੋਈ ਕੋਈ ਕੀ ਦਿੱਤੇ ਬਕਾਇਦਾ ਤਕਰੀਸ਼ ਹੈ ਔਰ ਤੁਹਾਨੂੰ ਜਿਵੇਂ ਪਹਿਲਾਂ ਮੈਂ ਦੱਸਿਆ ਕਿ ਇਹਦੇ ਤੇ ਇਹਦੀ ਡੰਗਾਈ ਪੜਤਾਲ ਔਰ ਤਕਰੀਸ਼ جاری ਹੈ ਔਰ ਡੰਗਾਈ ਤੱਕ ਹੋਏਗੀ ਲਾਸਟ ਜਿਹੜਾ ਇਹਦਾ ਪੈਨ ਪੁਆਇੰਟ ਹੈ ਕਿਥੋਂ ਸ਼ੁਰੂ ਹਾਤੇ ਇਹਦੇ ਤੇ ਚਾਹੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਕਾਈ ਮੈਸਿੰਗ ਲੈਵਲ ਹੈ ਕਾਈ ਇੰਟਰਨੈਸ਼ਨਲ ਲੈਵਲ ਦਾ ਇਥੋਂ ਇਹ ਜੀ ਚੀਜ਼ ਜਿਹੜਾ ਵੀ ਇਨਵੋਲਵ ਹੈ ਉਹ ਨੂੰ ਇਹਦੀ ਵਿੱਚ ਬਕਾਇਦਾ ਜਿਵੇਂ ਜਿਵੇਂ ਸਾਡੀ ਟਪੀਸ ਚ ਚੰਦਾ ਰਹੇਗਾ ਅਸੀਂ ਕਾਰ ਵੀ ਉਵੇਂ ਉਵੇਂ ਕਰਦੇ ਹੀ ਰਹਿਣਾ ਔਰ ਬਕਾਇਦਾ ਇਹਦੀ ਜਦੋਂ ਸਾਡੀ ਟਪੀਸ ਕੰਪਲੀਟ ਹੋ ਗਈ ਸਾਬਾ ਵੀ ਸ਼ੁਰੂ ਤੇ ਕਿਵੇਂ ਕਿਵੇਂ ਉਹਨਾਂ ਦਾ ਜਿਵੇਂ ਸਾਬ ਲਈ ਕਲਾਂ ਜੁਰਮ ਜਦੋਂ ਸਬੂਤ ਜਿਹੜਾ ਆਏਗਾ ਪ੍ਰੋਪਰ ਹੋ ਜਾਂਦਾ ਅਸੀਂ ਉਹਨਾਂ ਦਾ ਕਲਾਂ ਵੀ ਪੇਸ਼ ਕਰਨਾ ਔਰ ਸਾਡਾ ਕੌਮੀ ਆ ਕੋਈ ਇਹ ਨਹੀਂ ਕਿ ਕਿਸੇ ਨੂੰ ਕੂਮ ਕੇਤਾ ਨੋ ਇਹ ਸਾਰਾ ਕੁਝ ਚੱਲ ਰਿਹਾ ਹੈ ਹੁਣ ਚੱਲ ਰਿਹਾ ਹੈ ਅਸੀਂ ਕੋਈ ਨਹੀਂ ਕਰਦੇ ਕੋਈ ਨਹੀਂ ਕਰਦੇ ਸੈਕਸ਼ਨ ਬਗਾਇਆ ਲਿਖ ਨਹੀਂ ਆਉਂਦਾ ਕੋਈ ਨਹੀਂ ਆਉਂਦਾ ਉਹ ਉਹ ਪਈ ਜਾ ਰਿਹਾ ਹੈ ਇਹ ਉਹ ਜਿੰਮੇਦਾਰ ਕੋ ਬਚੋਂ ਜਿਹੜੀ ਗੱਲ ਹੋਣੀ ਹੈ ਅਸੀਂ ਤੱਕ ਤੇ ਇਤਵਾ ਨਹੀਂ ਕਰਦੇ ਅਸੀਂ ਤਾਂ ਉਹਨਾਂ ਦਾ ਸੰਘਾਰ ਰਹੇ ਹਾਂ ਸੰਘਾਰ ਦਾ ਮਤਲਬ ਉਹਨੂੰ ਦੇਖ ਰਹੇ ਹਾਂ ਇਹਨਾਂ ਦਾ ਪਿਛੋਕੜ ਕੀ ਹੈ ਕਿਹੜੇ ਕਿਹੜੇ ਕੰਸਰਨਡ ਥਾਣੇ ਦੇ ਵਿੱਚ ਇਹਨਾਂ ਦੀ ਰਾਇਟ ਹੈ ਔਰ ਕਿੱਥੇ ਕਿੱਥੇ ਇਹਨਾਂ ਦੇ ਕੀ ਪੁਰਾਣੇ ਮਕੱਦਮੇ ਗੱਜ ਜਾਂ ਜੂਏ ਤੋਂ ਲਾਵਾ ਹੋਰ ਕਿਹੜੇ ਗੁਰਮਿੰਦੇ ਵਿੱਚ ਨਵਾਲਦਾ ਉਹ ਹਰ ਇੱਕ ਚੀਜ਼ ਜਿਹੜੀ ਆ ਉਹ ਨੂੰ ਦੇਖਿਆ ਜਾ ਰਿਹਾ ਹੈ ਔਰ ਉਹਦੇ ਅੰਤੋਂ ਕੋਲ ਨੂੰ ਸਮਝ ਮਿਲ ਕੇ ਚੱਲਿਆ ਜਾ ਰਿਹਾ ਜੀ ਸਭੀ ਬੰਦੇ ਆਪ ਕੋਈ ਨਹੀਂ ਦੇਖਦਾ ਕਿ ਸਭੀ ਨਹੀਂ ਕੋਈ ਦੇਖਦਾ ਕੋਈ ਵੀ ਜਵਾਬ ਨਹੀਂ ਟੋਟਲ 33 ਦੇ ਯੈਸ 33 ਬੰਦੇ ਗਿਰਦੇ ਸਹੀ ਨੰਬਰ ਹਾਂ ਇੱਕ ਬੰਦਾ ਓਈ ਜਿਹੜਾ ਬੰਦਾ ਹੈ ਜਿਹਦਾ ਉਹ ਹੋਟਲ ਹੈ ਬ੍ਰਿੰਟਾ ਦੀ ਸਿੰਘ ਮੀਤਾ ਇਹਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਤਰੀਜ ਇਹਦਾ ਮਾਲਕ ਹੈ ਉਹ ਜਦੋਂ ਡੇਡ ਕੀਤਾ ਉਹ ਉੱਥੇ ਉੱਥੋਂ ਮਤਲਬ ਉਹ ਉੱਪਰ ਜਾਂਚ ਕਾਮਯਾਬ ਹੋ ਗਿਆ ਫਿਰ ਇਸ ਤੋਂ ਕਾਮਯਾਬ ਹੋ ਗਿਆ ਉਹ ਉਸ ਵੇਲੇ ਬਾਕੀ ਸਾਰੇ ਸਾਰੇ ਬਤੀ ਦੇ ਬਤੀ ਬੰਦੇ ਉਹ ਗਿਰ ਗਏ ਉਹ ਫੇਵਰੇਟ ਤਾਂ ਨਹੀਂ ਕਰਦੇ ਬਿਲਕੁਲ ਉਹਦੀ ਵੀਡੀਓ ਬਣੀ ਹੋਈ ਹੈ ਹਰ ਇੱਕ ਚੀਜ਼ ਦੀ ਰਿਕਵਰੀ ਦੀ ਵੀਡੀਓ ਬਣੀ ਹੋਈ ਹੈ ਬੜਾ ਪਾਰਦਰਸ਼ੀ ਤਰੀਕੇ ਦੇ ਨਾਲ ਇਹਦੀ ਤਰਫੀਸ ਪ੍ਰੋਫੈਸ਼ਨਲ ਡੀਐਸਪੀ ਵੀ ਮੋਹਿਨ ਸਿੰਘ ਰਾਜੀ ক্লোਜ਼ਲੀ ਔਰ ਸਾਡੇ ਮਾਨ ਜੋਗ ਐਸਐਸਸੀ ਸਾਹਿਬ ਬਹੁਤ ਨਜ਼ਦੀਕੀ ਦੇ ਵਿੱਚ ਡੀਆਈਜੀ ਮੈਡਮ ਜਿਨ੍ਹਾਂ ਨੇ ਬਹੁਤ ਹੀ ਤਰਫੀਸ ਦੇ ਵਿੱਚ ਬਾਹਰ ਨਿਔਰ ਸਾਡੀ ਤੁਹਾਨੂੰ ਪ੍ਰੋਪਰ ਉਹਨਾਂ ਦੀ ਗਾਈਡਲਾਈਨ ਵੀ ਮਿਲਿਆ ਉਹਨਾਂ ਨੇ ਗਾਈਡਲਾਈਨ ਦੇ ਤਹਿਤ असं यश है जिम्मे तुम पसा कि कर रहे हैं और तक करना तक लास्ट केंग इन जो है, उस जी बिल्कुल बिल्कुल भाई साहब ये बड़ा बढ़िया सवाल है मैं इसी केस तो बकायदा ਇਹ ਦੱਸਣਾ ਚਾਹਨਾ ਕਿ ਤੰਨਾ ਪੁਲਿਸ ਜਿਹੜੀ ਉਹ ਗ੍ਰਿਡ ਹੈ ਤੰਨਾ ਪੁਲਿਸ ਵਿਲੇ ਨੂੰ ਮਾਂ ਜੋ ਵੈਸੇ ਉਸੀ ਮੈਮ ਨੇ ਉਹ ਗ੍ਰਿਡ ਮਿਕਸਾ ਕੀਤਾ ਹੋਇਆ ਉਹਦੇ ਮੁਕਾਬਕ ਅਸੀਂ ਇੱਥੇ ਕੋਈ ਦੁਰਮ ਨਹੀਂ ਹੋਣ ਪ੍ਰਾਈਮੈਂਟ ਉਹ ਉਹਨੂੰ ਫ੍ਰੀ ਰੱਖਣਾ ਹੈ ਤਰਾਹਾਂ ਫ੍ਰੀ ਰੱਖਣਾ ਜਿਹੜਾ ਕੋਈ ਬੰਦਾ ਜੁਰਮ ਕਰਦਾ ਉਹਨੂੰ ਖੜਾਗੇ ਕਾਇਦੇ ਕਾਨੂੰਨ ਦਾ ਕਾਜ਼ੀ ਕਰਾਂਗੇ ਔਰ ਇਥੋਂ ਇੱਕ ਮੇਰੀ ਚਿਤਾਵਨੀ ਵੀ ਹੈ ਅਗਰ ਕੋਈ ਹੋਰ एसटीके ਦੇ ਨਾਲ ਉਹ سوچਣ ਕਿ ਹਾਂ ਪੁਲਪਾਂ ਦੇਖੋ নো ਡਾਊਟ ਹੈ ਕਿ ਜੀਨियस ਕਰਾਂਗੇ ਵੀ ਥੀ ਜਿਆਦਾ ਲਗੇ ਰਹੇ ਨੇ ਲੇਕਿਨ ਇਹ ਹੀ ਪਾਜਨੀ ਪਪੜੀਤੀ ਜਿਵੇਂ ਦੇ ਪਾਜੰਦਾ ਦੂਆ ਸੁਣਾਣਾ ਸਾਰਾ ਕੁਝ ਪਰ ਸੋਸਾਇਟੀ ਜੇ ਇਹ ਕਹਿਦਾ ਕਿ ਨਾ ਮਾੜਾ ਹੈ ਸਾਰੇ ਸਾਡੀ ਸਭ ਤੋਂ ਪਵਨੀ ਹੈ ਬਾਕੀ ਵੀ ਜਿੰਨੇ ਇਸਨਾਂ ਦੇ ਕੋਈ ਲੋਕਸ਼ੇਪ ਕੇ ਕੋਈ ਘੋਟਰਾ ਦਿਖਾ ਰਹੇ ਨੇ ਜਾਂ ਕੋਈ ਬਾਹਰ ਆਊਟ ਕਰਕੇ ਕੋਈ ਜੋ ਜੋ ਸਾਨੂੰ ਤੋਂ ਦੇਖਿਆ ਸਾਡੀ ਅਸੀਂ ਆਪਣੇ ਇਨਫਾਰਮਰ ਲਾਏ ਹੋਏ ਨੇ ਅਗੇ ਸਾਨੂੰ ਹੋ ਵੀ ਉਹ ਇਨਕਮ ਇਹ ਵੀ ਇਨਫਾਰਮੇਸ਼ਨ ਤੇ ਕੰਮ ਕੀਤਾ ਹੈ اسی ਤਿੱਕੇ ਨਾਲ ਹੋ ਵੀ ਸਾਡੇ ਇਨਫਾਰਮਲ ਜਿਹਨਾਂ ਅਸੀਂ ਸਾਡੇ ਜਿਹੜੇ ਬਕਾਇਦਾ ਸਾਡੇ ਸਪੈਸ਼ਲ ਬ੍ਰਾਚ ਜਾਂ ਸਾਡੇ ਸੀਆਈਏ ਤੋਂ ਸਾਡੇ ਕੁਝ ਐਜੇ ਮੁੰਡੇ ਨੇ ਬਕਾਇਦਾ ਕੁਝ ਐਹਦੀਆਂ ਟੀਮ ਜੀ ਨੇ ਜਿਮਾਂ ਨੂੰ ਮਾਜੋਗੇ ਸੇਤੀ ਤੋਂ ਆਪਣੀ ਨਿਗਰਾਨੀ ਨੇ ਇਹ ਵੀ ਫੀਮੇਵਾਰੀ ਜਿਹੜੀ ਹੈ ਜੀ ਮੇਰੇ ਸਮੈਟ ਫੋਰਗੇਟਡ ਆਫਸਰ ਨੂੰ ਮਿਲੀ ਹੋਈ ਹੈ उसके मुताबिक असि अपने अपने एरिए हर एंगल तो लगिया हुई और जिसे जिथे भी कोई मुफरी कोई इंफोरमे मिलेगी किसी जुर्म बारे तो मुताबिक आगे जाएगी